ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਲੁਧਿਆਣਾ 'ਚ ਔਰਤ ਨੂੰ ਟਿੱਪਰ ਨੇ ਕੁਚਲਿਆ, ਹੋਈ ਮੌਕੇ ਤੇ ਮੌਤ। ਇਸ ਦੇ ਨਾਲ ਲੁਧਿਆਣਾ ਦੇ ਰਾਹੋਂ ਰੋਡ ਤੇ ਕਰਿਆਨੇ ਤੋਂ ਦੀ ਦੁਕਾਨ ਤੋਂ ਚਲਾਉਣ ਵਾਲੀ ਔਰਤ ਐਕਟਿਵਾ ਤੇ ਘਰ ਦੁਕਾਨ ਤੋਂ ਵੱਲ ਜਾ ਰਹੀ ਸੀ। ਅਚਾਨਕ ਉਹ ਤੇਜ਼ ਰਫ਼ਤਾਰ ਟਿੱਪਰ ਨਾਲ ਆਟੋ ਵਿਚਕਾਰ ਫਸ ਗਈ। ਐਕਟਿਵਾ ਨੂੰ ਸੰਤੁਲਨ ਵਿਗੜਨ ਤੇ ਔਰਤ ਐਕਟਿਵਾ ਟਿੱਪਰ ਦੇ ਹੇਠ ਆ ਗਈ। ਟਿੱਪਰ ਦਾ ਪਹਿਲਾ ਟਾਇਰ ਉਸ ਦੇ ਮੂੰਹ ਵਿੱਚ ਜਾ ਵੱਜਿਆ। ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਦੇ ਨਾਲ ਮ੍ਰਿਤਕ ਔਰਤ ਦੀ ਪਛਾਣ ਸੁਮਨ ਵਾਸੀ ਰਾਹੋਂ ਰੋਡ ਵਜੋਂ ਹੋਈ ਹੈ। ਸੁਮਨ ਦੀ ਬੱਚਿਆਂ ਦੀ ਮਾਂ ਸੀ। ਦਿੰਦਿਆਂ ਔਰਤ ਦੀ ਦਿਓਰ ਅਸ਼ਵਨੀ ਨੇ ਦੱਸਿਆ ਕਿ ਉਸ ਦੀ ਭਰਜਾਈ ਕਰਿਆਨੇ ਦੀ ਦੁਕਾਨ ਕਰਦੀ ਹੈ। ਹਰ ਰੋਜ਼ ਵਾਂਗ ਅੱਜ ਸਵੇਰ ਵੀ ਇਹ ਤਿਆਰ ਹੋ ਕੇ ਦੁਕਾਨ ਤੇ ਜਾ ਰਹੀ ਸੀ। ਰਸਤੇ 'ਚ ਅਚਾਨਕ ਉਸ ਆਟੋ ਚਾਲਕ ਤੇ ਟਿੱਪਰ ਵਿਚਕਾਰ ਫਸ ਕੇ ਐਕਟਿਵਾ ਆਪਣੇ ਸੰਤੁਲਨ ਗੁਆ ਬੈਠੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।